ਜੋ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜੇ ਕਿਸਾਨ ਗਾਂਹ ਵੀ ਡਟੇ ਰਹਿਣਗੇ। ਅਸੀਂ ਇਸ ਟਾਈਮ ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਮੰਡੀ ਤੋਂ ਉਹਨਾਂ ਨਾਲ ਜੁੜ ਚੁੱਕੇ ਆ। ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖੋ, ਆਪਾਂ ਸਿੰਘੂ ਬਾਰਡਰ ਤੇ ਵੀ ਸਾਲ ਉੱਥੇ ਆਪਾਂ ਲੰਗਰ ਪਾਣੀ ਦੀ ਸੇਵਾ ਕੀਤੀ ਆ ਸੰਗਤਾਂ ਨੇ ਨਾਲ ਰਲ ਕੇ, ਤੇ ਹੁਣ ਵੀ ਜਿੰਨਾ ਚਿਰ ਇਹ ਫਤਿਹ ਨਾ ਹੋਵੇ ਓਨਾ ਚਿਰ ਆਪਾਂ ਜਾਣਾ ਨਹੀਂ। ਤੇ ਪਿਛਲੇ ਜਿਹੜੇ ਪਿੰਡਾਂ ਦੇ ਵਿੱਚ ਬੈਠੀਆਂ ਸੰਗਤਾਂ, ਉਹਨਾਂ ਨੂੰ ਬੇਨਤੀ ਆ ਵੀ ਘਰਾਂ ਦੇ ਘਰ ਆਪਾਂ ਫੇਰ ਹੀ ਆਪਣੇ ਸੂਤਰ ਆਉਣੇ ਆ, ਜੇ ਆਪਾਂ ਇਹ ਸੂਤਰ ਕਰ ਲਿਆ ਤੇ ਫਿਰ ਆਪਣੇ ਘਰਾਂ ਦੇ ਘਰ 'ਚ ਵੀ ਸੂਤਰ ਆ ਜਾਣਗੇ, ਤੇ ਜੇ ਆਪਣੇ ਇਹ ਸੂਤਰ ਨਾ ਆਇਆ ਤੇ ਘਰਾਂ ਵਾਲੇ ਵੀ ਨਹੀਂ ਸੂਤਰ ਆਉਣੇ। ਤੇ ਹੁੰਮ ਹੰਭਾ ਕੇ ਸਾਰੀਆਂ ਸੰਗਤਾਂ ਵਾਰੀ ਨਾ ਇੱਕ ਘਰ ਦਾ ਇੱਕ ਬੰਦਾ ਵੀ ਤੁਰਿਆ ਆਵੇ ਤੇ ਧੰਨ ਧੰਨ ਹੋ ਜਾਣੀ ਆ। ਤੇ ਗੁਰਮੁਖੋ, ਜਿੱਥੋਂ ਤੱਕ ਹੀ ਹੋ ਸਕਦਾ ਵੱਧ ਤੋਂ ਵੱਧ ਸੰਗਤਾਂ ਇੱਥੇ ਆਣ ਕੇ ਪੜਾਅ ਲਾਈਏ ਤੇ ਰੌਣਕਾਂ ਵਧਾਈਏ ਤੇ ਮੋਰਡੀ ਦੇ ਧੌਣ ਤੇ ਗੋਡਾ ਦੇ ਕੇ ਸਭ ਕੁ ਮਨਾਈਏ। ਇਹ ਸਾਡੇ ਵੱਲੋਂ ਬੇਨਤੀ ਆ। ਤੇ ਇੱਥੇ ਲੰਗਰ ਪਾਣੀ ਚੱਲ ਰਿਹਾ ਤੇ ਸਾਰੀਆਂ ਸੰਗਤਾਂ ਆਣ ਕੇ ਇੱਥੇ ਦਰਸ਼ਨ ਦੇਣ ਵਾਰੀ ਵਾਰੀ ਭਾਈ, ਇਹ ਬੇਨਤੀ ਸਾਡੇ ਵੱਲੋਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬਚਨ ਬਾਬੇ ਜੀ ਨੇ ਆਖਿਆ, ਇਹਨਾਂ ਬਚਨਾਂ ਦੇ ਪਹਿਰਾ ਦਿਓ। ਸੰਗਤਾਂ ਤੁਰੀਆਂ ਆਉਣ ਤੇ ਤੁਰੀਆਂ ਜਾਣ, ਇੱਥੇ ਸੰਗਤ ਦਾ ਘਾਟਾ, ਸੰਗਤਾਂ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ, ਜੋ ਨੌਜਵਾਨ ਪੀੜ੍ਹੀ ਹੈ ਸ਼ਾਂਤਮਈ ਨਾਲ ਡਟੀ ਖੜ੍ਹੀ ਹੈ, ਜਿਹੜੇ ਹੋਰ ਵੀ ਕਿਸਾਨ ਸਾਰੇ ਸ਼ਾਂਤਮਈ ਰਹਿਣ। ਜਿਹੜੇ ਬਾਬੇ ਜੀ ਨੇ ਇੱਕ ਮੈਸੇਜ ਦਿੱਤਾ, ਜਿਹੜੇ ਪੰਜਾਬ ਦੇ ਵਿੱਚ ਕਿਸਾਨ ਉਹ ਵੀ ਹੁੰਮ ਹੁਮਾ ਕੇ ਇੱਥੇ ਪਹੁੰਚਣ, ਕਿਉਂਕਿ ਤੇਰਾਂ ਫਰਵਰੀ ਤੋਂ ਇੱਥੇ ਕਿਸਾਨ ਡਟੇ ਖੜ੍ਹੇ, ਹਰ ਸ਼ਿਫਟ ਦੇ ਵਿੱਚ ਪਹੁੰਚਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।